ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜਦੋਂ ਵੀ ਗੁਰੂ ਘਰੇ ਜਾਓ, ਭਾਵੇਂ ਸੰਗਰਾਂਦ ਵਾਲੇ ਦਿਨ ਗੁਰੂ ਘਰੇ ਜਾਂਦੇ ਆ, ਮੱਸਿਆ ਵਾਲੇ ਦਿਨ ਜਾਂਦੇ ਆ, ਜਾਂ ਫਿਰ ਕਿਸੇ ਖਾਸ ਦਿਨ ਤਿਉਹਾਰ ਨੂੰ ਮੁੱਖ ਰੱਖਦਿਆਂ ਹੋਇਆਂ, ਜਿਵੇਂ ਕਿ ਹੁਣ ਵਿਸਾਖ ਦਾ ਮਹੀਨਾ ਸ਼ੁਰੂ ਹੋਣ ਜਾ ਰਿਹਾ ਹੈ, ਕੁਝ ਦਿਨਾਂ ਬਾਅਦ ਵਿਸਾਖ ਦੀ ਸੰਗਰਾਂਦ ਆ, ਵਿਸਾਖੀ ਦਾ ਤਿਉਹਾਰ ਆ, ਤਾਂ ਇਸ ਦਿਨ ਨੂੰ ਲੈ ਕੇ ਸਿੱਖ ਸੰਗਤਾਂ ਦੇ ਵਿੱਚ ਬੜਾ ਹੀ ਚਾਅ ਉਤਸ਼ਾਹ ਹੈ। ਸਿੱਖ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਜਾ ਕੇ ਨਤਮਸਤਕ ਹੋ ਰਹੀਆਂ ਨੇ, ਜਾ ਕੇ ਸੇਵਾ ਕਰ ਰਹੀਆਂ ਨੇ ਅਤੇ ਮਕਸਦ ਕੀ ਆ? ਆਪਣੇ ਗੁਰੂ ਸਾਹਿਬ ਜੀ ਦੀ ਖੁਸ਼ੀ ਹਾਸਲ ਕਰਨਾ। ਇੱਥੇ ਮਹਾਂਪੁਰਖ ਜੀ ਸਾਨੂੰ ਇੱਕ ਜੁਗਤ ਸਮਝਾਉਂਦੇ ਨੇ। ਮਹਾਂਪੁਰਖ ਜੀ ਕਹਿੰਦੇ, ਜਦੋਂ ਵੀ ਗੁਰੂ ਘਰੇ ਜਾਓ ਤਾਂ ਗੁਰੂ ਘਰ ਦੇ ਲੰਗਰਾਂ ਦੇ ਵਿੱਚ ਆ ਇੱਕ ਸੇਵਾ ਜ਼ਰੂਰ ਕਰਿਆ ਕਰੋ। ਇਹ ਸੇਵਾ ਸਾਡੀ ਜ਼ਿੰਦਗੀ ਨੂੰ ਬਦਲ ਸਕਦੀ ਆ। ਇਹ ਸੇਵਾ ਤੋਂ ਖੁਸ਼ ਹੋ ਕੇ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਵੀ ਕਹਿ ਸਕਦੇ ਨੇ, ਸਿੱਖਾ ਨਿਹਾਲ ਨਿਹਾਲ ਨਿਹਾਲ। ਤਾਂ ਫਿਰ ਇਹ ਕਿਹੜੀ ਸੇਵਾ ਹੈ, ਕਿੰਜ ਕਰਨੀ ਆ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਜੇ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੁਰੂ ਇਤਿਹਾਸ ਦੀ ਇੱਕ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਕਿਉਂਕਿ ਸਾਨੂੰ ਇਸ ਸਾਖੀ ਦੇ ਵਿੱਚੋਂ ਹੀ ਉਹ ਜੁਗਤ ਮਿਲਣੀ ਹੈ ਜਿਹਦੇ ਨਾਲ ਆਪਾਂ ਆਪਣੇ ਗੁਰੂ ਸਾਹਿਬ ਜੀ ਦੀ ਖੁਸ਼ੀ ਬਰਕਤ ਹਾਸਲ ਕਰ ਸਕਦੇ ਹਾਂ। ਇਸ ਸਾਖੀ ਦੇ ਵਿੱਚ ਸਾਡੇ ਲਈ ਬਹੁਤ ਵੱਡੀ ਸਿੱਖਿਆ ਹੈ, ਖਾਸ ਕਰਕੇ ਉਹਨਾਂ ਦੇ ਲਈ ਜੋ ਇਸ ਗੱਲੋਂ ਝਿਜਕਦੇ ਰਹਿੰਦੇ ਆ ਵੀ ਸਾਡੇ ਕੋਲ ਤਾਂ ਇੰਨੀ ਗੁੰਜਾਇਸ਼ ਹੀ ਨਹੀਂ ਆ, ਅਸੀਂ ਗੁਰੂ ਘਰ ਦੇ ਵਿੱਚ ਕਿਹੜੀ ਚੀਜ਼ ਦੀ ਸੇਵਾ ਕਰਕੇ ਆਈਏ, ਅਸੀਂ ਗੁਰੂ ਘਰ ਦੇ ਵਿੱਚ ਕਿਹੜੀ ਭੇਟਾ ਲੈ ਕੇ ਜਾਈਏ। ਕਿਉਂਕਿ ਕਈ ਵਾਰ ਮਨ ਦੇ ਵਿੱਚ ਚਾਅ ਤਾਂ ਬਹੁਤ ਹੁੰਦਾ ਏ ਕਿ ਅਸੀਂ ਵੀ ਗੁਰੂ ਘਰ ਦੇ ਵਿੱਚ ਜਾਈਏ, ਜਾ ਕੇ ਉੱਥੇ ਗੁਰੂ ਕੇ ਲੰਗਰਾਂ ਦੇ ਵਿੱਚ ਆਪਣਾ ਯੋਗਦਾਨ ਪਾਈਏ, ਲੰਗਰਾਂ ਦੀ ਸੇਵਾ ਲਈਏ, ਜਾਂ ਫਿਰ ਗੁਰੂ ਘਰ ਦੇ ਵਿੱਚ ਕੋਈ ਨਾ ਕੋਈ ਹੋਰ ਮਹਿੰਗੀ ਚੀਜ਼, ਮਹਿੰਗੀ ਭੇਟਾ ਲੈ ਕੇ ਜਾਣਾ ਚਾਹੁੰਦੇ, ਪਰ ਇੰਨੀ ਗੁੰਜਾਇਸ਼ ਨਹੀਂ ਹੁੰਦੀ, ਜੇਬ ਸਾਥ ਨਹੀਂ ਦਿੰਦੀ, ਤਾਂ ਕਈ ਵਾਰ ਆਪਾਂ ਇਹ ਸੋਚ ਕੇ ਨਿਰਾਸ਼ ਹੋ ਜਾਂਦੇ ਹਾਂ ਵੀ ਅਸੀਂ ਆਪਣੇ ਗੁਰੂ ਸਾਹਿਬ ਜੀ ਦੀ ਖੁਸ਼ੀ ਕਿੰਜ ਹਾਸਲ ਕਰੀਏ। ਤਾਂ ਅੱਜ ਦੀ ਇਸ ਵੀਡੀਓ, ਇਹ ਸਾਖੀ ਨੂੰ ਸੁਣਨ ਤੋਂ ਬਾਅਦ ਸਾਨੂੰ ਆਪਣੇ ਗੁਰੂ ਦੀ ਖੁਸ਼ੀ ਹਾਸਲ ਕਰਨ ਦੀ ਜੁਗਤ ਮਿਲ ਜਾਣੀ ਹੈ ਵੀ ਕਿੰਜ ਆਪਾਂ ਥੋੜੇ ਦੇ ਵਿੱਚੋਂ ਵੀ ਗੁਰੂ ਸਾਹਿਬ ਜੀ ਦੀ ਖੁਸ਼ੀ ਹਾਸਲ ਕਰ ਸਕਦੇ ਹਾਂ। ਇਹ ਸਾਖੀ ਆ ਮੇਰੇ ਸਤਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਦੀ। ਕਹਿੰਦੇ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਦੇ ਸਮੇਂ ਦੇ ਵਿੱਚ ਇੱਕ ਮਾਈ ਦਾ ਜ਼ਿਕਰ ਆਉਂਦਾ ਹੈ, ਮਾਈ ਤਾਬੋ ਜੀ, ਜੋ ਕਿ ਗੁਰੂ ਘਰ ਦੀ ਬੜੀ ਹੀ ਸ਼ਰਧਾਵਾਨ ਸੀ, ਗੁਰੂ ਸਾਹਿਬ ਜੀ ਦੇ ਉੱਤੇ ਬਹੁਤ ਭਰੋਸਾ ਰੱਖਣ ਵਾਲੀ, ਅਕਸਰ ਗੁਰੂ ਘਰ ਦੇ ਵਿੱਚ ਜਾਂਦੀ, ਜਾ ਕੇ ਮਨ ਲਾ ਕੇ ਸੇਵਾ ਕਰਦੀ ਅਤੇ ਕਹਿੰਦੇ ਇਹ ਵੀ ਦੇਖਦੀ ਕਿ ਸਿੱਖ ਸੰਗਤਾਂ ਜਦੋਂ ਗੁਰੂ ਘਰ ਦੇ ਵਿੱਚ ਆਉਂਦੀਆਂ ਨੇ ਤਾਂ ਕਿਸ ਤਰ੍ਹਾਂ ਗੁਰੂ ਸਾਹਿਬ ਜੀ ਦੇ ਲਈ ਮਹਿੰਗੀਆਂ ਮਹਿੰਗੀਆਂ ਸੇਵਾਵਾਂ, ਭੇਟਾਵਾਂ ਲਿਆਉਂਦੀਆਂ ਨੇ, ਗੁਰੂ ਸਾਹਿਬ ਜੀ ਦੇ ਅੱਗੇ ਭੇਟ ਕਰਦੀਆਂ ਨੇ, ਜਾਂ ਫਿਰ ਸੰਗਤਾਂ ਦੀ ਕਿੰਨੀ ਸੇਵਾ ਕਰਦੀਆਂ ਨੇ ਕਿ ਲੰਗਰਾਂ ਦੇ ਵਿੱਚ ਆਪਣਾ ਯੋਗਦਾਨ ਪਾਉਂਦੀਆਂ ਨੇ। ਤਾਂ ਉੱਥੇ ਮਾਈ ਦੇ ਮਨ ਦੇ ਵਿੱਚ ਇੱਕ ਰੀਝ ਚਾਅ ਆਉਂਦਾ ਕਿ ਮੇਰੇ ਕੋਲ ਵੀ ਇੰਨਾ ਕੁ ਹੋਵੇ ਕਿ ਮੈਂ ਵੀ ਗੁਰੂ ਕੇ ਲੰਗਰਾਂ ਦੇ ਵਿੱਚ ਕਿਸੇ ਚੀਜ਼ ਦੀ ਸੇਵਾ ਕਰ ਸਕਾਂ, ਜਾਂ ਸੰਗਤ ਨੂੰ ਆਪਣੇ ਘਰ ਦੇ ਵਿੱਚ ਬੁਲਾ ਕੇ, ਗੁਰੂ ਸਾਹਿਬ ਜੀ ਨੂੰ ਆਪਣੇ ਘਰ ਦੇ ਵਿੱਚ ਬੁਲਾ ਕੇ ਲੰਗਰ ਛਕਾ ਸਕਾਂ, ਜਾਂ ਇੱਥੇ ਹੀ ਲੰਗਰਾਂ ਦੇ ਵਿੱਚ ਆਪਣਾ ਯੋਗਦਾਨ ਪਾ ਸਕਾਂ। ਕਹਿੰਦੇ ਇਸ ਤਰ੍ਹਾਂ ਮਨ ਦੇ ਵਿੱਚ ਵਿਚਾਰ ਆਉਂਦੇ ਰਹਿੰਦੇ ਅਤੇ ਇਹ ਰੀਝ ਚਾਅ ਅੱਜ ਦੀ ਨਹੀਂ ਸੀ, ਛੇਵੇਂ ਪਾਤਸ਼ਾਹ ਜੀ ਦੇ ਸਮੇਂ ਦੀ ਸੀ। ਪਰ ਕਹਿੰਦੇ ਹੁਣ ਮਾਈ ਦੀ ਇੰਨੀ ਸਮਰੱਥਾ ਨਹੀਂ ਸੀ ਕਿ ਉਹ ਸੇਵਾ ਕਰ ਸਕੇ, ਪਰ ਭਾਵਨਾ ਬੜੀ ਸੱਚੀ ਸੁੱਚੀ। ਇਸੇ ਕਰਕੇ ਮਨ ਦੇ ਵਿੱਚ ਸੋਚਿਆ ਵੀ ਮਨਾ ਇਹ ਰੀਝ ਚਾਅ ਕਿਤੇ ਮਨ ਦੇ ਵਿੱਚ ਹੀ ਨਾ ਰਹਿ ਜਾਵੇ, ਕਿਉਂਕਿ ਉਮਰ ਬੀਤਦੀ ਜਾ ਰਹੀ ਆ, ਹੁਣ ਪਤਾ ਨਹੀਂ ਸਵਾਸਾਂ ਦੀ ਪੂੰਜੀ ਕਿੰਨੀ ਕੁ ਬਚੀ ਆ, ਤਾਂ ਇਸ ਕਰਕੇ ਇਹ ਮਨ ਦੀ ਰੀਝ ਪੂਰੀ ਕਰ ਲੈਣੀ ਚਾਹੀਦੀ ਆ। ਕਹਿੰਦੇ ਮਾਈ ਨੇ ਆਪ ਹੀ ਰਾਹ ਲੱਭ ਲਿਆ। ਉਹ ਕਹਿੰਦੇ ਆ ਨਾ, ਜਿੱਥੇ ਚਾਹ ਉੱਥੇ ਰਾਹ। ਤਾਂ ਮਾਈ ਨੇ ਮਨ ਵਿੱਚ ਸੋਚਿਆ ਵੀ ਕੀ ਹੋਇਆ ਜੇ ਮੈਂ ਵੱਡੇ ਪੱਧਰ ਤੇ ਸੇਵਾ ਨਹੀਂ ਕਰ ਸਕਦੀ, ਜਿੰਨੇ ਜੋਗੀ ਹਾਂ ਓਨੀ ਸੇਵਾ ਕਰ ਲੈਂਦੀ ਆ। ਗੁਰੂ ਸਾਹਿਬ ਜੀ ਦੇ ਲਈ ਪ੍ਰਸ਼ਾਦਾ ਤਿਆਰ ਕਰਕੇ ਗੁਰੂ ਸਾਹਿਬ ਜੀ ਨੂੰ ਛਕਾਵਾਂਗੀ। ਕਹਿੰਦੇ ਮਾਈ ਨੇ ਉਸੇ ਦਿਨ ਤੋਂ ਜੋ ਵੀ ਆਪਣੇ ਲਈ ਰਾਸ਼ਨ ਪਾਣੀ ਲੈ ਕੇ ਆਉਂਦੀ, ਉਹਦੇ ਵਿੱਚੋਂ ਦਾਣਾ ਦਾਣਾ ਕੱਢਣਾ ਸ਼ੁਰੂ ਕਰ ਦਿੱਤਾ। ਕਹਿੰਦੇ ਇੱਕ ਇੱਕ ਦਾਣੇ ਦੇ ਉੱਤੇ ਮੂਲ ਮੰਤਰ ਜੀ ਦਾ ਜਾਪ ਕਰਨਾ। ਜਦੋਂ 2-4 ਪ੍ਰਸ਼ਾਦਿਆਂ ਦੇ ਲਈ ਦਾਣੇ ਇਕੱਠੇ ਹੋ ਗਏ, ਤਾਂ ਇਸੇ ਤਰ੍ਹਾਂ ਬਾਣੀ ਪੜ੍ਹਦਿਆਂ ਪੜ੍ਹਦਿਆਂ, ਮੂਲ ਮੰਤਰ ਜੀ ਦਾ ਜਾਪ ਕਰਦਿਆਂ ਕਰਦਿਆਂ ਆਟਾ ਪੀਸਿਆ। ਇਸੇ ਤਰ੍ਹਾਂ ਗੁਰਬਾਣੀ ਦਾ ਪਾਠ ਕਰਦਿਆਂ, ਮੂਲ ਮੰਤਰ ਜੀ ਦਾ ਜਾਪ ਕਰਦਿਆਂ ਚੌਂਕੇ ਚੁੱਲ੍ਹੇ ਦੀ ਸਾਫ਼ ਸਫਾਈ ਕੀਤੀ। ਫਿਰ ਇਸੇ ਹੀ ਤਰ੍ਹਾਂ ਬਾਣੀ ਦਾ ਪਾਠ ਕਰਦਿਆਂ ਕਰਦਿਆਂ ਆਟਾ ਗੁੰਨਿਆ, ਬਾਣੀ ਦਾ ਪਾਠ ਕਰਦਿਆਂ ਕਰਦਿਆਂ ਪ੍ਰਸ਼ਾਦੇ ਬਣਾ ਲਏ। ਹੁਣ ਪ੍ਰਸ਼ਾਦੇ ਬਣ ਕੇ ਤਿਆਰ ਹੋ ਗਏ ਨੇ। ਮਨ ਵਿੱਚ ਬੜਾ ਚਾਅ ਏ ਵੀ ਚਲੋ ਕੋਈ ਗੱਲ ਨਹੀਂ, ਜੇ ਗੁਰੂ ਸਾਹਿਬ ਜੀ ਨੂੰ ਘਰੇ ਨਹੀਂ ਬੁਲਾ ਸਕੀ ਤਾਂ ਕੀ ਹੋਇਆ, ਆਪ ਗੁਰੂ ਸਾਹਿਬ ਜੀ ਦੀ ਸੇਵਾ ਕਰ ਆਉਣੀ ਆ। ਕਹਿੰਦੇ ਜਦੋਂ ਪ੍ਰਸ਼ਾਦੇ ਪੂਣੇ ਦੇ ਵਿੱਚ ਲਪੇਟ ਲਏ ਤਾਂ ਮਨ ਦੇ ਵਿੱਚ ਵਿਚਾਰ ਆਈ ਕਿ ਮਨਾ ਇਹ ਰੁੱਖੇ ਮਿੱਸੇ ਪ੍ਰਸ਼ਾਦੇ ਗੁਰੂ ਸਾਹਿਬ ਜੀ ਛਕ ਲੈਣਗੇ? ਗੁਰੂ ਸਾਹਿਬ ਜੀ ਤਾਂ ਚਲੋ ਛਕ ਲੈਣਗੇ, ਪਰ ਸੰਗਤਾਂ ਮੇਰਾ ਮਜ਼ਾਕ ਹੀ ਨਾ ਉਡਾਉਣ, ਕਿਉਂਕਿ ਗੁਰੂ ਸਾਹਿਬ ਜੀ ਦੇ ਲਈ ਤਾਂ ਸੰਗਤਾਂ ਕਿੰਨੀਆਂ ਸੋਹਣੀਆਂ ਮਹਿੰਗੀਆਂ ਭੇਟਾਵਾਂ ਲੈ ਕੇ ਆਉਂਦੀਆਂ ਨੇ, ਵੰਨ ਸਵੰਨੇ ਪਕਵਾਨ ਬਣਾ ਕੇ ਲੈ ਕੇ ਆਉਂਦੀਆਂ ਨੇ, ਤੇ ਮੈਂ ਇਹ ਰੁੱਖੇ ਮਿੱਸੇ ਪ੍ਰਸ਼ਾਦੇ ਗੁਰੂ ਸਾਹਿਬ ਜੀ ਨੂੰ ਛਕਾਵਾਂਗੀ, ਕਿਤੇ ਗੁਰੂ ਸਾਹਿਬ ਜੀ ਦੀ ਨਰਾਦਰੀ ਨਾ ਹੋਵੇ। ਕਹਿੰਦੇ ਮਨ ਦੇ ਵਿੱਚ ਇਹੀ ਸੋਚ ਕੇ ਇੱਕ ਵਾਰ ਕਦਮ ਰੋਕ ਲਏ, ਪਰ ਫੇਰ ਮਨ ਦੇ ਵਿੱਚੋਂ ਆਵਾਜ਼ ਆਈ ਕਿ ਨਹੀਂ, ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਬੜੇ ਦਿਆਲ ਨੇ। ਕਹਿੰਦੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਨ ਲੱਗੀ ਕਿ ਸਤਿਗੁਰੂ ਸੱਚੇ ਪਾਤਸ਼ਾਹ, ਹੁਣ ਤੁਸੀਂ ਹੀ ਲਾਜ ਰੱਖਣੀ ਆ। ਕਹਿੰਦੇ ਮਾਈ ਨੂੰ ਇਹ ਨਹੀਂ ਪਤਾ ਕਿ ਉਹ ਅੰਤਰਜਾਮੀ ਪਾਤਸ਼ਾਹ ਤਾਂ ਉਸੇ ਵੇਲੇ ਹੀ ਇਸ ਮਾਈ ਵੱਲ ਤੁਰ ਪਏ ਸੀ, ਜਦੋਂ ਇਹ ਮਾਈ ਨੇ ਅੱਜ ਪਾਤਸ਼ਾਹ ਨੂੰ ਭੋਜਨ ਪ੍ਰਸ਼ਾਦਾ ਬਣਾਉਣ ਦੀ ਭਾਵਨਾ ਮਨ ਵਿੱਚ ਬਣਾ ਲਈ। ਕਹਿੰਦੇ ਗੁਰੂ ਸਾਹਿਬ ਜੀ ਕੀਰਤਪੁਰ ਤੋਂ ਘੋੜਾ ਲੈ ਕੇ ਮਾਈ ਵੱਲ ਚੱਲ ਪਏ, ਨਾਲ ਕੁਝ ਸਿੱਖ ਨਾਲ ਆਏ। ਇਧਰੋਂ ਮਾਈ ਅਰਦਾਸ ਬੇਨਤੀ ਕਰਕੇ ਗੁਰੂ ਸਾਹਿਬ ਜੀ ਵੱਲ ਤੁਰਨ ਲੱਗੀ। ਇੰਨੀ ਦੇਰ ਤੱਕ ਘਰ ਦਾ ਦਰਵਾਜ਼ਾ ਖੜਕਿਆ। ਦਰਵਾਜ਼ਾ ਖੋਲ੍ਹਿਆ ਤਾਂ ਅੱਗੇ ਪ੍ਰਤੱਖ ਗੁਰੂ ਸਾਹਿਬ ਜੀ ਆਪ। ਮਾਈ ਦੇਖ ਕੇ ਹੈਰਾਨ ਹੋ ਗਈ ਵੀ ਸੁਣਿਆ ਸੀ ਅੰਤਰਜਾਮੀ ਪਾਤਸ਼ਾਹ ਦਿਲਾਂ ਦੀਆਂ ਜਾਣ ਲੈਂਦੇ ਨੇ, ਅੱਜ ਤਾਂ ਪ੍ਰਤੱਖ ਦੇਖ ਲਿਆ। ਕਹਿੰਦੇ ਅੱਗੋਂ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ, ਮਾਈ ਭੁੱਖ ਬਹੁਤ ਲੱਗੀ ਸੀ, ਸੋਚਿਆ ਕਿ ਮਾਈ ਤਾਬੋ ਜੀ ਦੇ ਹੱਥ ਦਾ ਪ੍ਰਸ਼ਾਦਾ ਛਕ ਕੇ ਜਾਂਦੇ ਆ, ਮਾਈ ਜਲਦੀ ਦੇ ਨਾਲ ਪ੍ਰਸ਼ਾਦਾ ਛਕਾ ਦੇ। ਕਹਿੰਦੇ ਮਾਈ ਦੇ ਤਾਂ ਹੱਥ ਵਿੱਚ ਹੀ ਪੋਣੇ ਵਿੱਚ ਲਪੇਟੇ ਹੋਏ ਪ੍ਰਸ਼ਾਦੇ ਸਨ। ਮਾਈ ਨੇ ਉਸੇ ਤਰ੍ਹਾਂ ਪੋਣਾ ਅੱਗੇ ਕਰ ਦਿੱਤਾ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਨੇ ਘੋੜੇ ਦੇ ਉੱਪਰ ਬੈਠਿਆਂ ਬੈਠਿਆਂ ਬਿਨਾਂ ਹੱਥ ਧੋਤਿਆਂ ਹੀ ਪ੍ਰਸ਼ਾਦਾ ਛਕ ਲਿਆ। ਨਾਲ ਨਾਲ ਪ੍ਰਸ਼ਾਦਾ ਛਕ ਰਹੇ ਨੇ, ਨਾਲ ਨਾਲ ਕਹਿ ਰਹੇ ਨੇ, ਮਾਈ ਪ੍ਰਸ਼ਾਦਾ ਬਹੁਤ ਸਵਾਦ ਆ। ਕਹਿੰਦੇ ਸਿੱਖ ਦੇਖ ਕੇ ਹੈਰਾਨ ਨੇ ਵੀ ਕਿਸ ਤਰ੍ਹਾਂ ਰੁੱਖੀਆਂ ਰੋਟੀਆਂ ਨੂੰ ਗੁਰੂ ਸਾਹਿਬ ਜੀ ਕਿੰਨੇ ਸਵਾਦ ਨਾਲ ਛਕ ਰਹੇ ਨੇ, ਨਾਲ ਇਹ ਵੀ ਕਹਿ ਰਹੇ ਨੇ ਕਿ ਪ੍ਰਸ਼ਾਦਾ ਬਹੁਤ ਸਵਾਦ ਆ। ਕਹਿੰਦੇ ਇੱਧਰ ਮਾਈ ਸਤਿਗੁਰ ਸੱਚੇ ਪਾਤਸ਼ਾਹ ਦੇ ਰੱਜ ਰੱਜ ਦਰਸ਼ਨ ਕਰ ਰਹੀ ਆ ਅਤੇ ਮੁਖ ਦੇ ਵਿੱਚੋਂ ਅਰਦਾਸ ਕੀ ਕਰ ਰਹੀ ਆ। ਖੁਸ਼ੀ ਇੰਨੀ ਹੋਈ ਕਿ ਸ਼ਬਦ ਹੀ ਭੁੱਲ ਗਈ। ਕਹਿਣਾ ਤਾਂ ਇਹ ਸੀ ਕਿ ਸਤਿਗੁਰ ਸੱਚੇ ਪਾਤਸ਼ਾਹ ਮੈਂ ਪਾਪੀ ਤੂੰ ਬਖਸ਼ਣਹਾਰ। ਕਹਿੰਦੇ ਕਹਿ ਰਹੀ ਆ ਤੂੰ ਪਾਪੀ ਮੈਂ ਬਖਸ਼ਣਹਾਰ। ਕਹਿੰਦੇ ਕੋਲ ਖੜੇ ਸਿੱਖਾਂ ਨੇ ਮਾਈ ਨੂੰ ਝੰਜੋੜ ਕੇ ਕਿਹਾ, ਮਾਈ ਤੂੰ ਆ ਕੀ ਬੋਲ ਰਹੀ ਆ? ਤੇ ਕਹਿੰਦੇ ਸੱਤਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਨੇ ਸਿੱਖਾਂ ਨੂੰ ਰੋਕਦਿਆਂ ਕਿਹਾ, ਸਿੱਖੋ ਮਾਈ ਦੇ ਸ਼ਬਦਾਂ ਨੂੰ ਨਾ ਦੇਖੋ, ਮਾਈ ਦੀ ਭਾਵਨਾ ਨੂੰ ਦੇਖੋ। ਮਾਈ ਦੀ ਭਾਵਨਾ ਬੜੀ ਸੱਚੀ ਸੁੱਚੀ ਆ। ਇਹ ਪ੍ਰਸ਼ਾਦਿਆਂ ਦੇ ਵਿੱਚ ਬੜਾ ਪਿਆਰ ਆ, ਉਹਨਾਂ ਦੀ ਅਰਦਾਸ ਦੇ ਵਿੱਚ ਬੜਾ ਪਿਆਰ ਆ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਨੇ ਮਾਈ ਦੇ ਵੱਲ ਮਿਹਰ ਭਰੀ ਨਜ਼ਰ ਦੇ ਨਾਲ ਤੱਕਿਆ ਅਤੇ ਕਿਹਾ, ਮਾਈ ਤੂੰ ਨਿਹਾਲ ਨਿਹਾਲ ਨਿਹਾਲ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਦੀ ਮਿਹਰ ਭਰੀ ਨਜ਼ਰ ਦੇ ਨਾਲ ਮਾਈ ਦਾ ਜੀਵਨ ਸਫਲਾ ਹੋ ਗਿਆ। ਅਤੇ ਇਹ ਸਭ ਕੁਝ ਕਿੰਜ ਹੋਇਆ? ਮਾਈ ਦੀ ਸੱਚੀ ਸੁੱਚੀ ਭਾਵਨਾ ਨੂੰ ਮੁੱਖ ਰੱਖਦਿਆਂ ਹੋਇਆਂ। ਮਾਈ ਦੇ ਉਹ ਰੁੱਖੇ ਮਿੱਸੇ ਪ੍ਰਸ਼ਾਦੇ ਛਕ ਕੇ ਸਤਿਗੁਰ ਸੱਚੇ ਪਾਤਸ਼ਾਹ ਇੰਨੇ ਦਿਆਲ ਹੋ ਗਏ ਕਿ ਉਹਦਾ ਜੰਮਣ ਮਰਨ ਕੱਟ ਦਿੱਤਾ। ਇਹ ਆਪਣੇ ਲਈ ਸਿੱਖਿਆ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਡੀਆਂ ਮਹਿੰਗੀਆਂ ਸੇਵਾਵਾਂ ਭੇਟਾਵਾਂ ਤੋਂ ਖੁਸ਼ ਨਹੀਂ ਹੁੰਦੇ। ਕਈ ਵਾਰ ਸਾਡੇ ਵੀ ਮਨ ਵਿੱਚ ਹੁੰਦਾ ਨਾ ਵੀ ਅਸੀਂ ਗੁਰੂ ਸਾਹਿਬ ਜੀ ਦੇ ਲਈ ਕੋਈ ਮਹਿੰਗੀ ਭੇਟਾ ਲੈ ਕੇ ਜਾਈਏ, ਸ਼ਾਇਦ ਗੁਰੂ ਸਾਹਿਬ ਜੀ ਤਾਂ ਖੁਸ਼ ਹੋਣਗੇ। ਜਾਂ ਕਈ ਵਾਰ ਆਪਾਂ ਇਸੇ ਕਰਕੇ ਹੀ ਗੁਰੂ ਸਾਹਿਬ ਜੀ ਦੇ ਲਈ ਕਈ ਵਾਰ ਆਪਾਂ ਇਸੇ ਕਰਕੇ ਹੀ ਗੁਰੂ ਘਰ ਦੇ ਵਿੱਚ ਕੋਈ ਸੇਵਾ ਨਹੀਂ ਕਰ ਪਾਉਂਦੇ, ਕਿਉਂਕਿ ਸਾਨੂੰ ਲੱਗਦਾ ਹੁੰਦਾ ਏ ਕਿ ਮੇਰੀ ਇੰਨੀ ਗੁੰਜਾਇਸ਼ ਨਹੀਂ ਆ, ਮੇਰੀ ਥੋੜ੍ਹੀ ਜਿਹੀ ਸੇਵਾ ਕਰਨ ਦਾ ਮੈਨੂੰ ਕੀ ਫਾਇਦਾ ਮਿਲਣਾ ਏ, ਸੰਗਤ ਮੇਰਾ ਮਜ਼ਾਕ ਹੀ ਨਾ ਉਡਾਵੇ, ਕਿਉਂਕਿ ਉੱਥੇ ਤਾਂ ਬਹੁਤ ਵੱਡੇ ਪੱਧਰ ਤੇ ਸੇਵਾ ਕਰਨ ਵਾਲੇ ਹੁੰਦੇ ਨੇ। ਪਰ ਆਪਾਂ ਇਹ ਨਹੀਂ ਜਾਣਦੇ ਕਿ ਗੁਰੂ ਸਾਹਿਬ ਜੀ ਸਾਡੇ ਮਨ ਦੀ ਭਾਵਨਾ ਦੇਖਦੇ ਨੇ। ਜਦੋਂ ਵੀ ਆਪਾਂ ਗੁਰੂ ਘਰ ਜਾਂਦੇ ਆ ਨਾ, ਸਤਿਗੁਰ ਸੱਚੇ ਪਾਤਸ਼ਾਹ ਸਾਡੇ ਹੱਥ ਵਿੱਚ ਫੜੀਆਂ ਸੇਵਾਵਾਂ ਭੇਟਾਵਾਂ ਨਹੀਂ ਦੇਖਦੇ, ਉਹ ਆਪਣੇ ਸਿੱਖ ਦੇ ਅੰਦਰ ਦੇਖਦੇ ਨੇ ਵੀ ਮੇਰੇ ਪਿਆਰੇ ਦੇ ਅੰਦਰ ਕੀ ਚੱਲ ਰਿਹਾ ਏ, ਇਹਦੇ ਅੰਦਰ ਮੇਰੇ ਪ੍ਰਤੀ ਪਿਆਰ, ਭਰੋਸਾ, ਸ਼ਰਧਾ ਕਿੰਨੀ ਆ। ਜਿਨ੍ਹਾਂ ਦੇ ਅੰਦਰ ਇਹ ਤਿੰਨੇ ਚੀਜ਼ਾਂ ਹੁੰਦੀਆਂ ਨੇ, ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਨੂੰ ਗਲ ਨਾਲ ਲਾ ਲੈਂਦੇ ਨੇ, ਉਹਨਾਂ ਦੇ ਜਨਮ ਮਰਨ ਕੱਟ ਦਿੰਦੇ ਨੇ। ਸੁੱਖ ਪਦਾਰਥ ਤਾਂ ਚੀਜ਼ ਹੀ ਬਹੁਤ ਛੋਟੀ ਆ, ਉਹਨਾਂ ਦੇ ਕਰੋੜਾਂ ਪਾਪ ਬਖਸ਼ ਦਿੰਦੇ ਨੇ। ਤੇ ਫਿਰ ਆਓ ਆਪਾਂ ਵੀ ਆਪਣੇ ਗੁਰੂ ਸਾਹਿਬ ਜੀ ਦੀ ਖੁਸ਼ੀ ਬਰਕਤ ਹਾਸਲ ਕਰੀਏ। ਸਤਿਗੁਰ ਸੱਚੇ ਪਾਤਸ਼ਾਹ ਦੀ ਸੇਵਾ ਸੱਚੀ ਸੁੱਚੀ ਭਾਵਨਾ ਦੇ ਨਾਲ ਕਰਨੀ ਆ। ਸਤਿਗੁਰ ਸੱਚੇ ਪਾਤਸ਼ਾਹ ਚੀਜ਼ ਦੀ ਕੀਮਤ ਨਹੀਂ ਦੇਖਦੇ, ਲਿਆਉਣ ਵਾਲੇ ਦੀ ਭਾਵਨਾ ਦੇਖਦੇ ਆ। ਤਾਂ ਜਦੋਂ ਵੀ ਗੁਰੂ ਘਰੇ ਜਾਣਾ ਹੈ ਨਾ, ਕਦੇ ਵੀ ਖਾਲੀ ਹੱਥ ਨਹੀਂ ਜਾਣਾ, ਉਹਦੀਆਂ ਦਾਤਾਂ ਦੇ ਵਿੱਚੋਂ ਹੀ ਲੈ ਕੇ ਜਾਣਾ ਹੈ, ਖੁੱਲੇ ਮਨ ਦੇ ਨਾਲ ਲੈ ਕੇ ਜਾਣਾ ਹੈ। ਜੇ ਤਾਂ ਮਾਲਕ ਨੇ ਬਹੁਤਾ ਦਿੱਤਾ ਹੈ ਤਾਂ ਫਿਰ ਖੁੱਲੇ ਦਿਲ ਨਾਲ ਸੇਵਾ ਕਰਨੀ। ਜੇ ਆਪਣਾ ਹੀ ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਹੁੰਦਾ ਹੈ ਤਾਂ ਵੀ ਥੋੜ੍ਹੇ ਚੋਂ ਥੋੜ੍ਹੀ ਵੀ ਗੁੰਜਾਇਸ਼ ਕੱਢ ਕੇ ਲੈ ਜਾਣੀ ਆ। ਜੇ ਬਹੁਤੀ ਸੇਵਾ ਗੁਰੂ ਕੇ ਲੰਗਰਾਂ ਦੇ ਵਿੱਚ ਨਹੀਂ ਕਰ ਸਕਦੇ ਤਾਂ ਇੱਕ ਕੌਲੀ ਆਟੇ ਦੀ ਵੀ ਜੇ ਆਪਾਂ ਗੁਰੂ ਕੇ ਲੰਗਰਾਂ ਦੇ ਵਿੱਚ ਪਾ ਦਈਏ, ਸਾਡੀ ਸਤਿਗੁਰ ਸੱਚੇ ਪਾਤਸ਼ਾਹ ਨੂੰ ਉਹ ਵੀ ਪ੍ਰਵਾਨ ਹੋਵੇਗੀ। ਸਾਡੇ ਵੱਲੋਂ ਗੁਰੂ ਕੇ ਲੰਗਰਾਂ ਦੇ ਵਿੱਚ ਪਾਈ ਹੋਈ ਇੱਕ ਕੌਲੀ ਆਟੇ ਦੀ ਵੀ ਸਾਨੂੰ ਨਿਹਾਲ ਕਰ ਸਕਦੀ ਆ, ਕਿਉਂਕਿ ਕੋਈ ਪਤਾ ਨਹੀਂ ਗੁਰੂ ਸਾਹਿਬ ਜੀ ਨੇ ਕਿਹੜੇ ਰੂਪ ਦੇ ਵਿੱਚ ਆ ਕੇ ਸਾਡੇ ਘਰ ਦਾ ਇਹ ਪ੍ਰਸ਼ਾਦਾ ਛਕ ਲੈਣ। ਜੇ ਸਾਡੀ ਭਾਵਨਾ ਸੱਚੀ ਸੁੱਚੀ ਹੋਈ ਤਾਂ ਗੁਰੂ ਸਾਹਿਬ ਜੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਆ ਕੇ ਛਕ ਲੈਣਗੇ, ਸਾਨੂੰ ਪਤਾ ਵੀ ਨਹੀਂ ਲੱਗਣਾ। ਜਾਂ ਫਿਰ ਇਹ ਵੀ ਹੋ ਸਕਦਾ ਹੈ ਕਿ ਗੁਰੂ ਕੇ ਲੰਗਰਾਂ ਦੇ ਵਿੱਚ ਕਿੰਨੀਆਂ ਰੱਬੀ ਰੂਹਾਂ ਬੈਠੀਆਂ ਹੁੰਦੀਆਂ ਨੇ, ਰੱਬ ਦਾ ਨਾਮ ਜਪਣ ਵਾਲੀਆਂ ਰੂਹਾਂ। ਸਾਡੇ ਘਰ ਦਾ ਅੰਨ ਪਾਣੀ ਪਤਾ ਨਹੀਂ ਕਿਹੜੇ ਜੀ ਦੇ ਮੂੰਹ ਦੇ ਵਿੱਚ ਜਾਣਾ ਹੈ, ਕਿਹਦੇ ਮਨੋਂ ਸਾਡੇ ਲਈ ਸੱਚੀ ਅਸੀਸ ਨਿਕਲੇ ਤੇ ਸਾਡਾ ਭਲਾ ਹੋ ਜਾਵੇ। ਇੱਕ ਕੌਲੀ ਆਟੇ ਦੀ ਵੀ ਗੁਰੂ ਕੇ ਬਣ ਰਹੇ ਲੰਗਰਾਂ ਦੇ ਵਿੱਚ ਜਾ ਕੇ ਪਾਵਾਂਗੇ ਨਾ, ਉਹ ਇੱਕ ਤਿਨਕਾ ਤਿਨਕਾ ਸਭ ਜੀਆਂ ਦੇ ਮੂੰਹ ਦੇ ਵਿੱਚ ਜਾਵੇਗਾ, ਕਿਸੇ ਦੀ ਨਿਕਲੀ ਹੋਈ ਅਸੀਸ ਤਾਂ ਸਾਨੂੰ ਲੱਗੇਗੀ। ਸੋ ਮਹਾਂਪੁਰਖ ਜੀ ਹਮੇਸ਼ਾ ਕਹਿੰਦੇ ਨੇ ਵੀ ਜਦੋਂ ਵੀ ਗੁਰੂ ਘਰੇ ਜਾਣਾ ਹੈ, ਖਾਲੀ ਹੱਥ ਨਹੀਂ ਜਾਣਾ ਅਤੇ ਗੁਰੂ ਕੇ ਲੰਗਰਾਂ ਦੇ ਵਿੱਚ ਸੇਵਾ ਜ਼ਰੂਰ ਕਰਨੀ ਹੈ। ਜੇ ਆਟਾ ਲੈ ਕੇ ਜਾ ਸਕਦੇ ਆ, ਗੁਰੂ ਕੇ ਲੰਗਰਾਂ ਦੇ ਵਿੱਚ ਆਟੇ ਦੀ ਸੇਵਾ ਕਰ ਦਈਏ, ਦਾਲਾਂ ਦੀ ਸੇਵਾ, ਜੋ ਵੀ ਸੇਵਾ ਕਰ ਸਕਦੇ ਆ ਆਪਣੀ ਸਮਰੱਥਾ ਦੇ ਅਨੁਸਾਰ, ਤੇ ਕਦੇ ਵੀ ਸ਼ਰਮ ਨਹੀਂ ਕਰਨੀ। ਜੇ ਥੋੜਾ ਹੈ ਤਾਂ ਥੋੜੇ ਵਿੱਚੋਂ ਥੋੜਾ ਲੈ ਕੇ ਜਾਈਏ, ਜੇ ਬਹੁਤਾ ਹੈ ਤਾਂ ਫਿਰ ਦਿਲ ਖੋਲ ਕੇ ਸੇਵਾ ਕਰੀਏ। ਗੁਰੂ ਸਾਹਿਬ ਜੀ ਸਾਡੀ ਭਾਵਨਾ ਨੂੰ ਦੇਖਦੇ ਨੇ, ਸਾਡੀਆਂ ਭੇਟਾ ਦੀ ਕੀਮਤ ਨਹੀਂ ਦੇਖਦੇ।